ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Majhe Vale Vlogs ਤੇ। ਅਸੀਂ ਹੋ ਗਏ ਹਾਂ ਲਾਈਵ ਸਾਰੇ ਭੈਣ ਭਰਾਵਾਂ ਨਾਲ। ਅੱਜ ਬੜੇ ਦਿਨਾਂ ਬਾਅਦ ਲਾਈਵ ਹੋਏ ਆ, ਬੜੇ ਹੀ ਦਿਨ ਹੋ ਗਏ। ਸੋ ਆਜੋ ਸਾਰੇ ਭੈਣ ਭਰਾ ਲਾਈਵ ਵਿੱਚ ਗੱਲਾਂ ਬਾਤਾਂ ਕਰੀਏ। ਅੱਜ ਹੈਗੀ ਆ ਜਨਮ ਅਸ਼ਟਮੀ, ਹੈਪੀ ਜਨਮ ਅਸ਼ਟਮੀ ਸਾਰਿਆਂ ਨੂੰ। ਕ੍ਰਿਸ਼ਨ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਜਗ੍ਹਾ 'ਚ ਡਾਂਡੀਆ ਵੀ ਖੇਡਦੇ ਆ ਜਨਮ ਅਸ਼ਟਮੀ ਤੇ। ਜਨਮ ਅਸ਼ਟਮੀ ਦੀਆਂ ਸਾਰੇ ਮੰਦਰਾਂ ਦੇ ਵਿੱਚ ਅੱਜ ਰੌਣਕ ਹੋਣੀ। ਜਨਮ ਅਸ਼ਟਮੀ ਦੇ ਵਿੱਚ ਰਾਤ ਨੂੰ ਕ੍ਰਿਸ਼ਨ ਦਾ ਜਨਮ ਦਿਨ ਹੋਣਾ ਵਾ। ਜਨਮ ਬਾਰਾਂ ਵਜੇ ਤੋਂ ਬਾਅਦ ਆ ਹੁੰਦਾ ਕ੍ਰਿਸ਼ਨ ਦਾ। ਸੋ ਆਜੋ ਭਈ ਲਾਈਵ ਦੇ ਵਿੱਚ ਜਲਦੀ ਜਲਦੀ। ਲੱਗਦਾ ਭੈਣਾਂ ਹਜੇ ਫ੍ਰੀ ਨਹੀਂ ਹੋਈਆਂ ਤੇ ਆਪਾਂ ਸਵਾ ਅੱਠ ਵਜੇ ਲਾਈਵ ਹੋ ਗਏ ਆ। ਲੱਗਦਾ ਅੱਜ ਸਾਰੀਆਂ ਭੈਣਾਂ ਹਜੇ ਬਿਜੀ ਆ। ਕਮੈਂਟ ਕਰੋ, ਛੇਤੀ ਛੇਤੀ ਕਰੋ, ਲਾਈਕ ਕਰ ਦਿਓ। ਚੱਲਦੀ ਹੋਈ ਲਾਈਵ ਨੂੰ ਕਮੈਂਟ ਕਰੋ, ਲਾਈਕ ਕਰੋ।
ਮੰਮਾ।
ਇੱਕ ਜਾਣਾ ਆਪਣੇ ਨਾਲ ਜੁੜ ਚੁੱਕਿਆ ਵਾ।
ਹਮ,
ਉਹ ਥੋੜਾ ਜਿਹਾ ਦਾਗ ਹੁੰਦਾ ਇਦਾਂ ਹੀ, ਕੋਈ ਗੱਲ ਦਿੱਕਤ ਨਹੀਂ। ਉਹ ਕਦੀ ਕਦੀ ਦੱਬਣ, ਉਹ ਦੱਬਣ ਨਾਲ ਹੋ ਜਾਂਦਾ ਵਾ, ਦੱਬਣ ਨਾਲ। ਹੂੰ ਹੂੰ।
ਕਾਲਾ ਵਾ।
ਉਹ ਜਦੋਂ ਬੇਟਾ ਫਲ ਫੁੱਲ ਡਿੱਗਦੇ ਹੁੰਦੇ, ਉਦੋਂ ਦੱਬ ਦੱਬ ਦੇ ਨਾਲ ਹੀ ਹੋ ਜਾਂਦਾ।
ਅਰੇ ਕਾਲਾ।
ਹੂੰ। ਇੱਕ ਜਾਣਾ ਆਪਣੇ ਨਾਲ ਲਾਈਵ 'ਚ ਜੁੜ ਗਿਆ। ਹੋਰ ਵੀ ਭੈਣ ਭਰਾ ਜੁੜੋ ਲਾਈਵ ਦੇ ਵਿੱਚ। ਹੋਰ ਕਿੱਦਾਂ ਦੀ ਰੱਖੜੀ ਗਈ ਸਾਡੇ ਭੈਣ ਭਰਾਵਾਂ ਦੀ? ਰੱਖੜੀ ਤੋਂ ਛੇਤੀ ਬਾਅਦ, ਨੌ ਦਿਨ ਬਾਅਦ। ਅੱਗੇ ਨੌ ਦਿਨ ਬਾਅਦ ਆਉਂਦੀ ਹੁੰਦੀ ਸੀ ਜਨਮ ਅਸ਼ਟਮੀ, ਅੱਜ ਕੱਲ੍ਹ ਛੇਤੀ ਆ ਜਾਂਦੀ ਆ। ਰੱਖੜੀ ਹੈਗੀ ਸੀ ਨੌ ਤਰੀਕ ਨੂੰ, ਅੱਜ ਸੋਲਾਂ ਤਰੀਕ ਹੈ ਨਾ?
ਹਾਂ। ਅਠਾਰਾਂ ਨੂੰ ਆਉਂਦੀ।
ਨੌ ਹੈ ਅੱਜ, ਨੌ ਦਿਨ ਬਾਅਦ ਆਉਂਦੀ ਸੀ।
ਸੱਤ ਦਿਨਾਂ ਦੇ ਆਉਂਦੀ ਆ ਹਫ਼ਤੇ ਬਾਅਦ।
ਅੱਜ ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਅੱਜ ਅੱਠਵਾਂ ਦਿਨ ਆ। ਰਾਤ ਨੂੰ ਹੋ ਜਾਣਾ ਬਾਰਾਂ ਦਿਨ ਤੋਂ ਬਾਅਦ ਨੌ ਨੌ ਦਿਨ ਹੋ ਜਾਣੇ ਪੂਰੇ। ਸ਼ੁਰੂ ਤੋਂ ਨੌ ਨੌ ਦਿਨ ਬਾਅਦ ਹੀ ਆਉਂਦੀ ਆ ਜਨਮ ਅਸ਼ਟਮੀ। ਆਜੋ ਆਜੋ ਬਈ, ਆਜੋ। ਆਪਾਂ ਪੰਦਰਾਂ ਮਿੰਟ ਲਈ ਲਾਈਵ ਹੋਏ ਆ। ਤਿੰਨ ਜਣੇ ਆਪਣੇ ਨਾਲ ਜੁੜ ਚੁੱਕੇ ਆ। ਕਮੈਂਟ ਕਰੋ, ਦੱਸੋ ਬਈ ਤੁਸੀਂ ਕਿੱਥੋਂ ਜੁੜੇ ਆਪਣੇ ਨਾਲ ਤਿੰਨ ਜਾਣੇ। ਲਾਈਕ ਵੀ ਕਰ ਦਿਓ, ਛੇਤੀ ਛੇਤੀ ਲਾਈਕ ਕਰ ਦਿਆ ਕਰੋ। ਅਸੀਂ ਬੜੇ ਚਿਰਾਂ ਬਾਅਦ ਐਤਕੀ ਲਾਈਵ ਹੋਏ ਆ, ਮੈਨੂੰ ਲੱਗਦਾ ਦੋ ਮਹੀਨੇ ਹੋ ਗਏ ਆ।
ਦੋ ਮਹੀਨੇ ਪੂਰੇ ਦੋ ਮਹੀਨੇ ਤੋਂ ਬਾਅਦ ਹੀ ਹੋਏ ਆ।
ਹੂੰ।
ਹਮ ਦੋ ਜਣੇ ਹਟ ਕੇ ਇੱਕ ਜਣਾ ਰਹਿ ਗਿਆ। ਹਮ ਅਰਸ਼ਦੀਪ, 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 ਆਕਾਸ਼ਦੀਪ ਦੋ ਹਜ਼ਾਰ ਸੱਤ।
ਆਕਾਸ਼ਦੀਪ। ਹੈਲੋ।
ਹੈਲੋ ਆਕਾਸ਼ ਬੇਟਾ, ਸਤਿ ਸ੍ਰੀ ਅਕਾਲ। ਨਾਨਕ ਦੁਖੀਆ ਸਭ ਸੰਸਾਰ। ਵਾਹਿਗੁਰੂ ਜੀ ਭਲੀ ਕਰਨ। ਹੈਲੋ, ਹੈਲੋ ਜੀ, ਹੈਲੋ। ਆਕਾਸ਼ਦੀਪ, ਹਾਂਜੀ, ਹਾਏ। ਹੋਰ ਜੀ, ਬਹੁਤ ਵਧੀਆ।
ਆਖੋ।
ਉਹ ਇੰਨੇ ਕੁ ਦਾ ਬੇਟਾ ਕੋਈ ਗੱਲ ਨਹੀਂ ਹੁੰਦੀ।
ਮਨਾ।
ਕੋਈ ਗੱਲ ਨੀ, ਇੱਧਰੋਂ ਰਹਿਣ ਦੇ, ਇੱਧਰੋਂ ਖਾ ਲਓ। ਸਾਡੇ ਤੋਂ ਜੀ ਬਰਨਾਲੇ ਤੋਂ ਜੁੜੇ ਹੋਏ ਆ ਆਕਾਸ਼ਦੀਪ। ਹੋਰ ਬੇਟਾ, ਕੀ ਹਾਲ ਚਾਲ ਆ? ਹੋਰ ਦੱਸੋ। ਲਾਈਕ ਕਰ ਦਿਓ ਬੇਟਾ, ਛੇਤੀ ਛੇਤੀ ਲਾਈਕ ਕਰ ਦਿਓ। ਲਾਈਕ ਇੱਕ ਵੀ ਨਹੀਂ ਹੋਇਆ। ਜੁੜ ਗਏ ਆਪਣੇ ਨਾਲ ਛੇ ਜਾਣੇ, ਲਾਈਕ ਇੱਕ ਨੇ ਵੀ ਨਹੀਂ ਕੀਤਾ। ਲਾਈਕ ਕਰ ਦਿਓ, ਲਾਈਕ ਕਰ ਦਿਓ ਜੀ।
ਲਾਈਕ ਕਰ ਦਿਓ ਜੀ, ਉੱਤੇ ਇੱਕ ਲਾਈਕ ਦਾ ਬਟਨ ਹੋਊਗਾ।
ਵਧੀਆ ਜੀ ਅਸੀਂ, ਹਾਂ ਬੇਟਾ, ਅਸੀਂ ਵੀ ਵਧੀਆ। ਤੁਸੀਂ ਦੱਸੋ? ਆਪਾਂ ਵਧੀਆ ਵਾਂ ਬੇਟਾ। ਹੋਰ ਜਨਮ ਅਸ਼ਟਮੀ ਦੀਆਂ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ ਬੇਟਾ ਤੁਹਾਨੂੰ ਸਾਰਿਆਂ ਨੂੰ। ਹੋਰ ਆਪਾਂ ਸੋਚਿਆ ਹੀ ਰੱਖੜੀ ਤੇ ਲਾਈਵ ਹੋਵਾਂਗੇ, ਪਰ ਟਾਈਮ ਹੀ ਨਹੀਂ ਲੱਗਾ। ਹੋਰ ਸਾਰੇ ਭੈਣ ਭਰਾ ਆਜੋ, ਛੇਤੀ ਛੇਤੀ ਜੁੜ ਜੋ। ਤਿੰਨ ਜਣੇ ਆਪਣੇ ਨਾਲ ਰਹਿ ਗਏ ਆ। ਨਾਨਕ ਦੁਖੀਆ ਸਭ ਸੰਸਾਰ ਹਾਏ ਭੇਜੀਏ। ਹਾਂ ਜੀ, ਹੈਲੋ ਜੀ, ਹੈਲੋ।
ਲਾਈਕ ਕਰ ਦਿਓ ਜੀ, ਉੱਤੇ ਇੱਕ ਲਾਈਕ ਦਾ ਬਟਨ ਹੋਊਗਾ ਜੀ, ਲਾਈਕ ਕਰ ਦਿਓ।
ਬਸ ਦਸ ਮਿੰਟ ਹੋ ਗਏ ਆਪਾਂ ਨੂੰ ਲਾਈਵ ਹੋਇਆਂ ਨੂੰ, ਪੰਜ ਮਿੰਟ ਹੋਰ ਰਹਿਣਾ ਆਪਾਂ।
ਪੰਜ ਮਿੰਟ ਹੋਏ ਆ।
ਆ ਸਵਾ ਅੱਠ ਹੋਏ ਸੀ। ਅੱਛਾ, ਛੇ ਮਿੰਟ, ਛੇ ਮਿੰਟ ਨੌ ਸਕਿੰਟ ਹੋਏ ਆ।
ਆ ਜਾਓ ਬਈ, ਆ ਜਾਓ। ਲਾਈਵ ਦੇ ਵਿੱਚ ਆ ਕੇ ਕਮੈਂਟ ਕਰੋ, ਗੱਲਾਂ ਬਾਤਾਂ ਕਰੋ। ਭੈਣਾਂ ਲੱਗਦੀਆਂ ਜੇ ਵਿਹਲੀਆਂ ਹੀ ਨਹੀਂ ਹੋਈਆਂ। ਆਪਾਂ ਪਤਾ ਆਪਣਾ ਸਾਰਾ ਕੰਮ ਛੱਡ ਕੇ ਲਾਈਵ ਹੋਏ ਆ। ਕੰਮ ਆਪਾਂ ਬਾਅਦ ਚ ਕਰਨਾ ਵਾ। ਹੋਰ ਵੀ ਐਸ ਬਾਜਵਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਸ਼ਾਇਦ ਵੰਸ਼ਦੀਪ ਬਾਜਵਾ।
ਸ਼ੋਰਟ ਹੈ ਨਾ।
ਹੂੰ।
ਹੋਰ ਕੀ ਹਾਲ ਚਾਲ ਵੀਰੇ, ਵਧੀਆ? ਹੂੰ।
ਬੰਗਾ ਨੇ।
ਨਹੀਂ ਨਹੀਂ, ਕੁਛ ਹੋ ਰਿਹਾ। ਕੀ ਆ ਵਰਨ ਬਲਬੀਰ ਸਿੰਘ ਬਾਜਵਾ? ਨਹੀਂ, ਵਾਹਿਗੁਰੂ ਜੀ।
ਨਹੀਂ ਬੱਚੇ, ਬਰਿੰਦਰ ਜੀਤ ਸਿੰਘ ਬਾਜਵਾ।
ਤੁਸੀਂ ਦੱਸੋ।
ਅੱਛਾ, ਸੌਰੀ। ਹਾਂਜੀ ਵਧੀਆ, ਤੁਸੀਂ ਦੱਸੋ ਜੀ।
ਅਸੀਂ ਵਧੀਆ ਵੀਰੇ, ਅਸੀਂ ਵਧੀਆ, ਤੁਸੀਂ ਸੁਣਾਓ। ਭੈਣਾਂ ਵੀ ਆ ਜਾਇਆ ਕਰੋ ਲਾਈਵ ਦੇ ਵਿੱਚ। ਭੈਣਾਂ ਲੱਗਦੀਆਂ ਰੋਟੀ ਬਣਾਉਂਦੀਆਂ।
ਪਤਾ ਨਹੀਂ ਆਖੀਦਾ ਆਖੀਦਾ ਭੈਣੋ ਆਇਓ।
ਆ ਜਾਓ, ਆ ਜਾਓ ਬਈ। ਅੱਠ ਮਿੰਟ ਸਾਡੇ ਹੋ ਗਏ ਆ, ਪੰਦਰਾਂ ਮਿੰਟ ਅਸੀਂ ਲਾਈਵ ਲੈਣ ਰਹਿਣਾ ਵਾ।
Is nice. Will catch you
ਮੈਂ ਤੂੰ ਤਿਆਰੀ ਕਰ।
ਹਾਂਜੀ।
ਜਾਣੀ।
Will catch you by surprise.
ਹੋਰ
Oops, uh, surprise. Oh, uncle ਜੀ ਤੁਹਾਡੇ ਟੌਪ ਫੈਨ ਆ। ਓ, ਤੁਹਾਡੇ ਟੌਪ ਫੈਨ ਆ। ਵਾਓ।
ਇੱਕ ਲਾਈਕ ਹੋ ਗਿਆ।
ਕਿੰਨੇ ਕੀਤਾ, ਕਿੰਨੇ ਕੀਤਾ? ਵਾਓ, ਸੱਤ ਲੋਕ ਸਾਡੇ ਨਾਲ ਜੁੜ ਗਏ ਜੀ।
ਸੱਤ ਲੋਕ ਜੁੜੇ ਆ, ਇੱਕ ਲਾਈਕ ਆ। ਨੌ ਮਿੰਟ ਹੋ ਗਏ ਆ।
ਕਿੰਨੇ ਲੋਕ ਚੱਲ ਗਏ?
ਹੂੰ।
ਦੇਖ, ਦਸ ਪੰਦਰਾਂ ਮਿੰਟ ਰਹਿਣਾ ਆਪਾਂ ਲਾਈਵ। ਹੋਰ ਬਈ ਭੈਣਾਂ ਜੁੜ ਜੋ ਭੈਣਾਂ ਵੀ ਨਾਲ। ਦਸ ਮਿੰਟ ਹੋਣ ਦਾ ਆ। ਹੋ ਗਏ ਦਸ ਮਿੰਟ। ਦਸ ਮਿੰਟ ਹੋ ਗਏ।
ਕਮੈਂਟ ਕਰੋ ਕੋਈ ਚੰਗੇ ਜਿਹੇ।
ਕਮੈਂਟ ਵੀ ਨਹੀਂ ਕਰਨ ਦਾ, ਲਾਈਕ ਵੀ ਨਹੀਂ ਕਰਨ ਦਾ ਤੇ ਜੁੜਨ ਵੀ ਨਹੀਂ ਦਾ ਤੇ ਸੱਤਾਂ ਚੋਂ ਤਿੰਨ ਰਹਿ ਗਏ ਆ, ਬਾਕੀ ਹਟ ਗਏ ਆ।
ਕਰਨ ਕੀ ਦਾ। ਬਾਪ ਰੇ, ਚਾਰ ਲੋਕ ਚਲ ਗਏ।
ਹਮ।
ਗੱਲਾਂ ਬਾਤਾਂ ਕਰੋ ਕੋਈ, ਤਈ ਨਾ ਰਹੋਗੇ ਨਹੀਂ।
ਹੋਰ ਦੱਸੋ ਭਈ। ਦੋ ਰਹਿ ਗਏ। ਚਲੋ ਬਈ, ਲੱਗਦਾ ਨਹੀਂ ਲਾਈਵ ਦੇ ਵਿੱਚ ਕਿਸੇ ਨੇ ਨਹੀਂ ਆਉਣਾ ਤੇ ਫਿਰ ਕਰ ਦਿੰਨੇ ਆ ਲਾਈਵ ਬੰਦ ਨਾ।
ਹੂੰ, ਕਰ ਹੀ ਦਿਓ।
ਲਾਈਵ 'ਚ ਨਹੀਂ ਆਉਂਦੇ ਤੇ ਫਿਰ ਆਪਾਂ ਸਾਢੇ ਅੱਠ ਹੁੰਦਾ ਆ ਫਿਰ। ਹਮ, ਗਿਆਰਾਂ ਮਿੰਟ ਹੋ ਗਏ। ਆਕਾਸ਼ਦੀਪ ਨੇ ਕਮੈਂਟ ਕੀਤਾ ਵਾ। ਜੁੜ ਜੋ ਭਈ, ਜੁੜ ਜੋ, ਕੀ ਕਰਨ ਦਾ ਜੇ? ਲੱਗਦਾ ਅਸੀਂ ਛੇਤੀ ਲਾਈਵ ਹੋ ਗਏ ਆ, ਸਾਰੇ ਵਿਹਲੇ ਹੀ ਨਹੀਂ ਹੁੰਦੇ ਇਸ ਟਾਈਮ ਲੱਗਦਾ ਹਨਾ। ਆਕਾਸ਼ਦੀਪ, ਰੋਟੀ ਖਾ ਲਈ ਜੇ? ਨਹੀਂ ਬੇਟਾ, ਹਜੇ ਨਹੀਂ ਖਾਧੀ।
ਰੋਟੀ ਖਾ ਲਈ ਮੈਮ।
ਨਹੀਂ ਬੇਟਾ, ਹਜੇ ਨਹੀਂ ਰੋਟੀ ਖਾਧੀ, ਹਜੇ ਤੇ
ਬਾਬੂ।
ਰੋਟੀ ਬਣਾਉਣੀ ਵੀ ਆ, ਖਾਧੀ ਨਹੀਂ ਹਜੇ। ਬਣਾਵਾਂਗੇ ਫਿਰ ਖਾਵਾਂਗੇ। ਤੁਸੀਂ ਖਾ ਲਈ ਰੋਟੀ?
Kakashi Jiraiya, Naruto, Zetsu, Killer Bee, Deidara, Orochimaru,
ਹਮ। ma'am ਕਿਸਤੀ ਆ
Minato, ਅਨ ਅਨੀ ਲੇਟ ਜੀ।
ਸੀ ਤੇ ਖਾ ਲਈ।
ਮੈਂ ਖੁਦ ਮੈਂ ਖੁਦ ਹੀ ਆ ਜੀ। ਮੈਂ ਕੁੜੀ ਆ ਜੀ।
ਕੁਛ
ਅੱਛਾ, ਕੁੜੀ ਆ।
ਠੀਕ ਹੈ ਬੇਟਾ, ਗੁੱਡ ਆ ਕੁੜੀਆਂ ਤੇ ਤਾਂ ਵੀ ਤੁਸੀਂ ਪੁੱਤਰ ਜੇ, ਬੇਟਾ ਜੇ, ਤੇ ਕੀ ਹੋ ਗਿਆ ਬੇਟਾ? ਕੁੜੀਆਂ ਤੇ ਬੇਟਾ ਤਾਂ ਤੁਸੀਂ ਤਾਂ ਵੀ ਜੇ। ਜੀ I am ਹੈ ਕੁਛ ਹੋ ਗਿਆ।
ਪੂਰਾ ਨਾਮ ਖੁਸ਼ੀ ਆਕਾਸ਼। ਆ ਕੀ ਥੱਲੇ ਇਹਨਾਂ ਨੇ ਲਿਖਿਆ ਬੰਮ?
ਨਹੀਂ ਜੀ, ਬਣਾ ਤਾਂ ਲਈ ਜੀ, ਪਰ ਹਲੇ ਖਾਣੀ ਆ। ਅੱਛਾ। ਉਹ ਤੋਂ ਪਹਿਲਾਂ ਆਖਿਆ ਇੰਨੀ ਲੇਟ ਜੀ। ਸਾਡਾ ਤਾਂ ਲੇਟ।
ਇੰਨੀ ਲੇਟ ਹੋ ਹੀ ਜਾਂਦਾ ਵਾ ਬੇਟਾ, ਅੱਜ ਕੱਲ ਸਾਰੇ ਲੇਟ ਹੋਣ ਡੈ ਪਏ, ਹੁਣ ਸਭ ਲੇਟ ਖਾਂਦੇ ਆ।
ਓਏ। ਹੂੰ।
ਬਸ ਸਾਢੇ ਅੱਠ ਨੌ ਵਜੇ ਕਹਿ ਦਈਦਾ ਟਾਈਮ ਨਾਲ ਖਾ ਲੈਣੀ ਆ, ਪਰ ਖਾਧੀ ਤੇ ਜਾਂਦੀ ਨਹੀਂ ਆ। ਟਾਈਮ ਨਾਲ ਖਾ ਲਓ, ਫਿਰ ਜਾਗਦੇ ਰਹੋ ਤੇ ਫਿਰ ਭੁੱਖ ਵੀ ਤੇ ਲੱਗ ਜਾਣੀ ਮੁੜ ਕੇ। ਜਾਂ ਤੇ ਫਿਰ ਖਾ ਕੇ ਸੌਂ ਜਾਓ, ਹਨਾ, ਜਾਂ ਫਿਰ ਕੁਛ ਹਲਕਾ ਫੁਲਕਾ ਖਾਣ ਲਈ ਰੱਖ ਲਓ ਰਾਤ ਨੂੰ, ਜਿੱਦਾਂ ਭੁੱਜੇ ਚਣੇ ਹੋਏ ਜਾਂ ਦੁੱਧ ਹੋਵੇ। ਹੋਰ ਦੱਸੋ? ਹੋਰ ਪੁੱਤ ਠੀਕ ਹੈ ਬੇਟਾ, ਪੁੱਤਰ ਜੀ ਠੀਕ ਠਾਕ, ਸਭ ਵਧੀਆ। ਤੁਸੀਂ ਸੁਣਾਓ ਬੇਟਾ, ਕੀ ਹਾਲ ਚਾਲ ਤੁਹਾਡਾ?
ਇੱਕ ਮਿੰਟ। ਮੈਂ ਖਾ ਜੀ, ਕਿਤੇ ਤੁਸੀਂ ਗੁੱਸਾ ਨਾ ਕਰ ਜਾਣਾ ਵੀ ਮੈਮ ਮੈਮ ਖਾ ਰਹੇ ਆ।
ਕੋਈ ਗੱਲ ਨਹੀਂ ਬੇਟਾ, ਖਾਓ ਖਾਓ।
ਹੈਂ? ਹੋਰ ਦੱਸੋ, ਮੈਂ ਖਾ ਜੀ।
ਕੋਈ ਕੋਈ ਗੱਲਾਂ ਨਾ ਬੇਟਾ, ਜਿੱਦਾਂ ਨਾ ਹੁੰਦੀਆਂ ਨਾ ਸ਼ੋਰਟ 'ਚ ਲਿਖਦੇ ਨਾ, ਤੇ ਉਹ ਫਿਰ ਨਾ ਸਮਝ ਨਹੀਂ ਆਉਂਦੀ। ਕਈ ਵਾਰੀ ਹੋਰ ਵੀ ਬੜੇ ਕਮੈਂਟ ਆਉਂਦੇ ਵੀਡੀਓ ਤੇ ਨਾ, ਜਿਹੜੇ ਨਾ ਸਮਝ ਨਹੀਂ ਆਉਂਦੇ।
ਹਾਂ। ਹੂੰ ਹੂੰ
ਫਿਰ ਕਦੇ ਕਦੇ ਉਹ ਕਮੈਂਟ ਫਿਰ ਛੱਡ ਹੀ ਦਈਦੇ ਕਿ ਸਮਝ ਨਹੀਂ ਆਉਂਦੀ, ਸਮਝ ਤੋਂ ਬਾਹਰ ਹੋਈ ਜਾਂਦਾ ਹੈ ਨਾ।
ਹਾਂ ਹਾਂ।
ਕਈ ਕਈ ਮਤਲਬ ਨਾ ਅੱਧਾ ਹੀ ਲਿਖਦੇ ਆ ਤੇ।
ਨਹੀਂ, ਅੱਧਾ ਨਹੀਂ ਲਿਖਿਆ, ਲਿਖਿਆ ਤੇ ਪੂਰਾ, ਪਰ ਸਾਨੂੰ ਸਮਝ 'ਚ ਨਹੀਂ ਆਉਂਦੀ। ਮੈਂ ਖਾ ਜੀ, ਹਾਂਜੀ। ਮੈਂ ਖਾ ਜੀ, ਕਿਤੇ ਤੁਸੀਂ ਗੁੱਸਾ ਨਾ ਕਰ ਜਾਣਾ ਵੀ ਮੈਂ ਮੈਮ ਖਾ ਰਹੇ ਆ।
ਹਾਂਜੀ। ਹੋਰ ਦੱਸੋ ਬੱਚੇ, ਕੀ ਚੱਲਦਾ? ਕੀ ਪੜਨ ਦਾ, ਕਿਹੜੀ ਪੜ੍ਹਾਈ ਕਰਨ ਦਾ ਤੁਸੀਂ?
ਲੈ ਤੇ ਕੁੜੀਆਂ, ਮਤਲਬ ਕਿ ਇਹ ਥੋੜੀ ਛੋਟੇ ਪੜ੍ਹਨ ਦੇ ਆ।
ਨਹੀਂ ਤੇ ਛੋਟੇ ਥੋੜ੍ਹੀ ਪੜ੍ਹਦੇ ਆ, ਵੱਡੇ ਹੀ ਪੜ੍ਹਦੇ ਆ। ਵੱਡੇ ਹੀ ਨਾ ਕੁਛ ਲਿਆ ਹੋਊਗਾ, ਕੁਛ ਤੇ ਪੜ੍ਹਾਈ ਕਰਨ ਹੀ ਦਏ ਹੋਗੇ।
ਲੈ ਲੈ ਲੈ। ਜੀ ਵਿਆਹ ਹੋਇਆ ਉਹ ਫਿਰ। ਫੇਰ ਬੋਲ।
ਤੁਹਾਡੀ
ਹਾਂਜੀ, ਤੁਹਾਡੀ ਲੈਂਗੁਏਜ 'ਚ ਥੋੜਾ ਡਿਫਰੈਂਸ ਆ। ਹਾਂ।
ਅੱਛਾ, ਉਹ ਫਿਰ ਬਰਨਾਲੇ ਵਾਲੇ ਬੰਨੇ ਥੋੜੇ ਦੂਸਰੇ ਤਰ੍ਹਾਂ ਬੋਲਦੇ ਆ ਨਾ।
ਹੂੰ।
ਹਨਾ ਬੇਟਾ, ਅਸੀਂ ਫਿਰ ਮਾਝੇ ਵਾਲੇ ਬੰਨੇ ਦੀ ਬੋਲੀ ਬੋਲਦੇ ਹਾਂ। ਬਰਨਾਲੇ ਵੱਲ ਕਿਹੜੀ ਬੋਲਦੇ ਆ? ਮਲਵਈ ਬੋਲਦੇ ਹੋਣੇ ਬਰਨਾਲੇ ਵੱਲ। ਹਮ ਕੀ ਲਿਖਿਆ ਵਾ ਮੈਮ ਜੀ?
ਮੈਂ ਜੀ ਰੇਡੀਓਲੋਜੀਕਲ। ਓ ਹਾਂਜੀ, ਰੇਡੀਓਲੋਜੀਕਲ ਹੂੰ।
ਠੀਕ ਠੀਕ, ਵਧੀਆ ਬੇਟਾ।
You think the
ਚੰਗਾ ਲੱਗਾ ਤੁਸੀਂ ਸਾਡੇ ਨਾਲ ਕਿੰਨੀਆਂ ਗੱਲਾਂ ਕੀਤੀਆਂ, ਹਨਾ।
ਪੰਦਰਾਂ ਮਿੰਟ ਹੋ ਗਏ ਜੀ, ਸੋਲਾਂ ਮਿੰਟ ਹੋ ਗਏ।
ਪੰਦਰਾਂ ਮਿੰਟ ਹੋ ਗਿਆ ਤੇ ਇੱਕ ਹੀ ਲਾਈਕ ਹੋਇਆ ਵਾ।
ਉਈ
ਚਲੋ ਫਿਰ ਕਰਦੇ ਹਾਂ ਆਪਾਂ ਲਾਈਵ ਨੂੰ ਬੰਦ। ਚਲੋ ਬੰਦ ਕਰ ਦਿੰਨੇ।
ਉਈ ਚਲੋ ਫਿਰ, Bye everyone.
Bye bye.